ਕੀ ਗੱਲ ਆ, ਸਿਰ ਖਾ ਲਿਆ ਵਾਜਾਂ ਮਾਰ ਮਾਰ ਕੇ?
ਆਵਾਜ਼ਾਂ ਮਾਰ ਮਾਰ ਕੇ ਕੀ ਸਿਰ ਖਾਣਾ ਤੁਹਾਡਾ? ਮੈਂ ਤੇ ਆਨੀ ਰੱਬ ਮੇਰੇ ਤੇ ਪਰਦਾ ਪਾ ਦੇ ਤੇ ਮੈਂ ਤੁਹਾਨੂੰ ਨਾ ਹੀ ਆਵਾਜ਼ਾਂ ਮਾਰਾਂ। ਕੁੜੇ ਹੱਦ ਹੋ ਗਈ, ਸਵੇਰ ਦੀ ਮੈਂ ਗਰਮੀ 'ਚ ਬੈਠੀ ਆ ਬਾਹਰ ਵਿਹੜੇ 'ਚ, ਹੈਂ, ਨਾ ਤਾਂ ਪਾਣੀ ਘੁੱਟ ਦਿੱਤਾ ਤੇ ਨਾ ਰੋਟੀ ਪੁੱਛੀ ਆ। ਹੈਂ, ਮੈਂ ਦੱਸ ਕਾਹਦੇ ਆਸਰੇ ਜੀਣਾ ਵਾ?
ਤੇ ਆਪ ਨੀ ਪਾਣੀ ਉੱਠ ਕੇ ਪੀਤਾ ਜਾਂਦਾ? ਮੈਂ ਠੇਕਾ ਚੁੱਕਿਆ ਵਾ? ਪਾਣੀ ਦੇ, ਕਦੀ ਰੋਟੀ ਦੇ, ਕਦੀ ਤੋਸਾ ਦੇ ਲਾ ਲਾ ਕੇ। ਹੈ, ਪਾਣੀ ਵੀ ਨੀ ਪੀਤਾ ਜਾਂਦਾ ਘੁੱਟ? ਲੱਤਾਂ ਟੁੱਟੀਆਂ ਵਾ? ਉੱਠ ਕੇ ਤੇ ਪੀ ਲਿਆ ਕਰ ਪਾਣੀ। ਤੇ ਨਾ ਹੀ ਖਬਰਦਾਰ ਜੇ ਆਵਾਜ਼ ਮਾਰੀ ਮੈਨੂੰ, ਮੇਰੇ ਬੱਚਿਆਂ ਨੂੰ, ਮੇਰੇ ਘਰ ਵਾਲੇ ਨੂੰ। ਸਗੋਂ ਹੀ ਸਿਰ ਤੇ ਚੜਦੀ ਜਾਂਦੀ ਹੈ। ਆਪੇ ਪਾਣੀ ਪੀਆ ਕਰ, ਆਹ ਟੂਟੀ ਲੱਗੀ, ਇੱਥੋਂ ਫੜ ਕੇ ਤੂੰ ਗਲਾਸ ਪੀ ਲਿਆ ਕਰ। ਤੇ ਰੋਟੀ ਪਾਣੀ ਵੀ ਆਪਣਾ ਵੱਖ ਹੀ ਬਣਾਉਣਾ ਈ, ਮੈਂ ਨਹੀਂ ਬਣਾਉਣਾ ਤੇਰਾ ਰੋਟੀ ਪਾਣੀ। ਤੇ ਚਾਹ ਪਾਣੀ ਆਪੇ ਬਣਾ ਕੇ ਤੇ ਪੀਆ ਕਰ। ਰੋਟੀ ਪਾਣੀ ਵਾਜਾਂ ਮਾਰੀ ਤੇ ਵਾਜਾਂ ਮਾਰੀ ਜਾਂਦੀ ਆ। ਉੱਥੇ ਮੈਂ ਨਿਆਣੇ ਨੂੰ ਅੰਦਰ ਪੜਾਉਣ ਡਈ ਹਾਂ ਤੇ ਬਾਂਗਾ ਤੇ ਬਾਂਗਾ ਮਾਰੀ ਜਾਵੇ, ਬਾਂਗਾ ਤੇ ਬਾਂਗਾ ਮਾਰੀ ਜਾਵੇ। ਘੁੱਟ ਪਾਣੀ ਪੀਣਾ ਸੀ ਤੇ ਇੱਥੋਂ ਪੀ ਲੈਣਾ ਸੀ। ਖਬਰਦਾਰ ਆਵਾਜ਼ ਮਾਰੀ ਤੇ ਸਾਨੂੰ।
ਤੇ ਉੱਥੋਂ ਅੰਦਰੋਂ ਫਰਿੱਜ ਦਾ ਬੋਤਲ ਇੱਕ ਦੇ ਦੋਗੇ ਤੇ ਕੀ ਹੋਊਗਾ?
ਠੰਡਾ ਪਾਣੀ ਪੀ ਕੇ ਗਲਾ ਖਰਾਬ ਕਰਨਾ ਹੀ ਆਪਣਾ, ਮੁੜ ਕੇ ਕਹੇਂਗੇ ਮੈਨੂੰ ਡਾਕਟਰਾਂ ਕੋਲ ਲੈ ਕੇ। ਸਾਡੇ ਕੋਲ ਨਹੀਂ ਪੈਸੇ ਵਾਧੂ ਆਏ, ਰੁੱਖਾਂ ਤੇ ਨਹੀਂ ਲੱਗੇ ਪੈਸੇ। ਠੰਡਾ ਦੇ ਦੇ ਪਾਣੀ ਇਹਨੂੰ।
ਕਰਦੀ ਕੁੜੀ ਨੂੰ ਫੋਨ, ਇਹ ਇਹਨਾਂ ਤੇ ਅੱਤ ਚੁੱਕ ਲਈ ਸਗੋਂ ਹੀ ਨਾ ਕਰਾਤੀ ਆ ਤੇ।
ਹੈਲੋ।
ਹਾਂ ਰਾਜ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ?
ਕੀ ਹਾਲ ਈ?
ਹਾਂ ਚੰਗਾ ਹਾਲ ਮੇਰੇ ਕਾਹਦੇ ਹਾਲ ਆ, ਮੈਂ ਤੇ ਰੱਬ ਕੋਲੋਂ ਮੰਗਦੀ ਹੂੰ ਵੀ ਹੁਣ ਕਿਸੇ ਦੀ ਆਈ ਮੈਨੂੰ ਆ ਜੇ।
ਹਾਏ ਹਾਏ, ਏਡੀ ਕਾਹਦੀ ਕਾਹਲੀ ਪੈ ਗਈ ਤੈਨੂੰ ਜਾਣ ਦੀ?
ਜਾਣ ਦੀ ਕਾਹਲੀ ਕਾਹਦੀ ਊ ਵੀ ਸੁਣ ਲਾ ਮੇਰੇ ਕੋ।
ਹਾਂ।
ਆਨੀ ਹਾਂ ਵੀ ਨਾ ਕਰਾ ਦੇ, ਜੇ ਤੈਨੂੰ ਖੁਸ਼ੀ ਦੇਣਗੇ ਤੇ ਖੁਸ਼ੀ ਦੀ ਸੁਣ ਲਾ ਖਬਰ ਵੀ ਸਵੇਰ ਦੀ ਮੈਂ ਬਾਹਰ ਧੁੱਪੇ ਗਰਮੀ 'ਚ ਸੜ ਗਈ ਊ। ਨਾ ਰੋਟੀ ਟੁੱਕ ਪੁੱਛਿਆ ਈ ਤੇ ਨਾ ਕਿਤੇ ਪਾਣੀ ਦਾ ਘੁੱਟ, ਵਾਜਾਂ ਮਾਰ ਮਾਰ ਮੇਰਾ ਗਲਾ ਸੁੱਕ ਗਿਆ।
ਤੇ ਮੰਮੀ, ਤੈਨੂੰ ਕਿਹਨੇ ਕਿਹਾ ਸੀਗਾ ਕਿ ਤੈਨੂੰ ਮੈਂ ਤੈਨੂੰ ਤੇ ਉਦੋਂ ਹੀ ਰੋਕਿਆ ਸੀ ਕਿ ਨਾ ਰੋਕ, ਨਾ ਦੇ, ਐਫੀਡੇਵਿਟ ਦੇ ਦੇ ਇਹਨਾਂ ਨੂੰ ਤੇ ਇਹਨਾਂ ਨੂੰ ਦੱਸ ਦੇ ਵੀ ਆ ਲੋ ਮੇਰੇ ਮਰਨ ਤੋਂ ਬਾਅਦ 'ਚ ਤੁਹਾਡੀ ਆ। ਤੇ ਤੂੰ ਵੀ ਬੜੀ ਕਾਹਲੀ ਪਈ ਆ ਵੀ ਮੈਂ ਪੋਤਰੇ ਦੇ ਨਾਂ ਕਰਾ ਦਿੰਨੀ ਆ ਤੇ ਜਾਂ ਫਲਾਣੇ ਦੇ ਨਾਂ ਕਰਾ ਦਿੰਨੀ ਆ, ਤੇ ਹੁਣ ਲੈ ਲਾ ਪ੍ਰਸ਼ਾਦ, ਮੈਂ ਕੀ ਕਰਾਂ ਹੁਣ ਦੱਸ।
ਤੇ ਆ ਤੇ ਸਹੀ, ਇੱਕ ਮਿੰਟ ਮੇਰੀ ਗੱਲ ਸੁਣ, ਭਾਵੇਂ ਸਵੇਰੇ ਆ ਤੇ ਸ਼ਾਮ ਨੂੰ ਚੱਲ ਜਾ, ਆ ਹੁਣੇ ਹੀ ਆ ਮੇਰੇ ਕੋਲ।
ਆ ਤੇ ਮੰਮੀ, ਮੈਂ ਹੁਣ ਕੀ ਕਰਾਂ, ਸਾਰੇ ਹੱਥ ਵੱਢ ਕੇ ਤੇ ਦੇਤੇ ਹੀ ਉਹ। ਹੁਣ
ਚੱਲ ਕੋਈ ਗੱਲ ਨਹੀਂ, ਉਹ ਵਕੀਲ ਨਾਲ ਤੂੰ ਰਹਿ ਤੇ ਕੀਤੀ ਸੀ, ਵਕੀਲ ਆਂਦਾ ਸੀ ਨਾ ਜੇ ਨਾ ਪੁੱਛਣਗੇ ਤੇ ਫੇਰ ਮਾਤਾ ਦੀ ਵਾਪਸ ਆ ਜੂਗੀ। ਇਹਨਾਂ ਨੂੰ ਚਾਨਣ ਕਰਾ ਜਰਾ ਆਣ ਕੇ।
ਆਹੋ, ਤੇ ਪੁੱਛਣੀ ਤੇ ਪੈਣੀ ਆ ਕਿ ਹੁਣ ਏਦਾਂ ਥੋੜਾ ਇਹਨਾਂ ਵਾਪਸ ਕਰ ਦੇਣੀ ਆ ਤੈਨੂੰ। ਜਦੋਂ ਮੈਂ ਤੈਨੂੰ ਰੋਕਿਆ ਵੀ ਮੰਮੀ ਨਾ।
ਇਹਨਾਂ ਨੂੰ ਦਈ ਅਜੇ ਐਫੀਡੇਵਿਟ ਦੇ ਦੇ ਇਹਨਾਂ ਨੂੰ, ਦੱਸ ਦੇ ਇਹਨਾਂ ਨੂੰ ਵੀ ਪੈਲੀ ਦੇਤੀ ਆ ਮੈਂ ਤੈਨੂੰ। ਤੇ ਉਹਦੇ ਤੂੰ ਸੁਣੀ ਨੀ ਮੇਰੀ ਗੱਲ, ਤੇ ਹੁਣ ਤੂੰ ਸਾਰਾ ਹੱਥ ਵਢਾ ਕੇ ਤੇ ਹੁਣ ਤੂੰ ਡਈ ਆ ਰਾਜ ਆ ਰਾਜ ਆ। ਆਉਂਦੀ ਆ ਮੈਂ ਸਵੇਰੇ।
ਵੇਖ ਲਾ ਉਹ ਗੱਲ ਵੀ ਕਲਯੁੱਗ ਦਾ ਜ਼ਮਾਨਾ ਨਾ, ਜੇ ਪੁੱਤ ਨਹੀਂ ਬਣਿਆ, ਪੋਤਰੇ ਨਹੀਂ ਬਣੇ, ਨੂੰਹ ਨਹੀਂ ਬਣੀ, ਪੋਤਰੀ ਨਹੀਂ ਬਣੀ, ਤੇ ਧੀ ਵੀ ਉਸੇ ਰੱਸੇ ਜਾਣ ਡਈ ਆ। ਉਹ ਵੀ ਗਾੜੀਓਂ ਮੈਨੂੰ ਟਕੇ ਟਕੇ ਦੀਆਂ ਸੁਣਾਉਂਦੀ ਆ। ਹੁਣ ਮੈਂ ਆ ਕੇ ਕੀ ਕਰਾਂ? ਉਦੋਂ ਤੇ ਤੂੰ ਸੋਚਿਆ ਕੱਖ ਨਾ, ਛੇਤੀ ਨਾਲ ਪੋਤਰੇ ਦੇ ਨਾਂ ਕਰਾਤੀ। ਇਹ ਆਈ ਕਲਯੁੱਗ ਦੀਆਂ ਨਿਸ਼ਾਨੀਆਂ। ਉਹਨੂੰ ਧੀ ਨੂੰ ਵੀ ਪਤਾ ਲੱਗ ਗਿਆ ਵੀ ਮਾਂ ਨੇ ਹੱਥ ਵੱਢ ਕੇ ਦੇ ਦਿੱਤੇ ਆ ਤੇ ਮੈਨੂੰ ਕੀ ਦੇਣਾ ਹੁਣ ਗਈ ਨੂੰ। ਤੇ ਉਹ ਵੀ ਗਾੜੀਓਂ ਕਈ ਦੀਆਂ ਕਈ ਸੁਣਾਉਂਦੀ ਆ। ਚਲੋ ਕੋਈ ਗੱਲ ਨਹੀਂ, ਜੋ ਭਾ ਪਈ ਮੈਂ ਤੇ ਫਿਰ ਕੱਟੂੰਗੀ ਨਾ। ਤੇ ਇਹਦੇ ਤੇ ਹੀ ਮਾਣ ਆ ਕੁੜੀ ਤੇ ਵੀ ਨੂੰਹ ਤੇ ਮੈਂ ਬਗਾਨੀ ਲਿਆਂਦੀ ਸੀ ਵਿਆਹ ਕੇ, ਤੇ ਧੀ ਤੇ ਮੇਰੀ ਢਿੱਡ ਦੀ ਜੰਮੀ ਸੀ ਨਾ, ਤੇ ਇਹਨੂੰ ਨਹੀਂ ਸੀ ਇੰਨੀਆਂ ਗੱਲਾਂ ਮੈਨੂੰ ਕਰਨੀਆਂ ਚਾਹੀਦੀਆਂ। ਨੂੰਹ ਕਰੇ 100 ਵਾਰ ਕਰੇ, ਪਰ ਧੀ ਨੇ ਤਾਂ ਉਦੋਂ ਵੱਧ ਕਰ ਵਿਖਾਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਕਿੱਦਾਂ, ਠੀਕ ਆ?
ਹਾਂ, ਠੀਕ ਆ।
ਕੀ ਗੱਲ, ਬੜਾ ਬੈਠੀ ਆ, ਸੋਸੀ ਜੀ ਹੋ ਗਏ ਹੁਣ?
ਕੀ ਕਰ ਦੱਸਾਂ ਤੈਨੂੰ, ਦੱਸਿਆ ਸੀ ਫੋਨ ਤੇ, ਤੇ ਤੂੰ ਵੀ ਆਪਣਾ ਪੂਰਾ ਜ਼ੋਰ ਲਾ ਲਿਆ, ਉਹਨਾਂ ਤੇ ਲਾਉਣਾ ਹੀ ਲਾਉਣਾ ਸੀਗਾ। ਹੁਣ ਕੀ ਵੀ ਸਵੇਰ ਦੀ ਮੇਰੀ ਮੰਜੀ ਬਾਹਰ ਡਾਈ ਆ, ਨਾ ਰੋਟੀ ਪੁੱਛੀ ਉਹ ਤੇ ਨਾ ਪਾਣੀ। ਤੇ ਜੇ ਮੈਂ ਆਵਾਜ਼ਾਂ ਮਾਰ ਮਾਰ ਅੰਦਰਾ ਸੰਘ ਸੁੱਕ ਗਿਆ ਮੇਰਾ, ਪੀਨੀ ਪਾਣੀ ਘੋਟੀ ਫੜਾ ਦੋ, ਕਿਸੇ ਆਵਾਜ਼ ਨਹੀਂ ਦਿੱਤੀ।
ਤੇ ਮੇਰੀ ਗੱਲ ਸੁਣ ਮਾਤਾ, ਗੱਲ ਤਾਂ ਤੂੰ ਸੁਣਦੀ ਨਹੀਂ ਕਿਸੇ ਦੀ। ਜੇ ਤੈਨੂੰ ਮੈਂ ਕਿਹਾ ਸੀ ਨਾ ਵੀ ਨਾ ਦੇ ਹੱਥ ਵੱਢ ਕੇ ਦੇ, ਹੈਂ, ਤੇ ਉਦੋਂ ਤੂੰ ਮੇਰੀ ਮੰਨੀ? ਮੈਂ ਤੈਨੂੰ ਕਿਹਾ ਸੀ ਐਫੀਡੇਵਿਟ ਬਣਾ ਦੇ, ਤੇ ਐਫੀਡੇਵਿਟ ਬਣਾ ਕੇ ਤੂੰ ਉਹਨਾਂ ਨੂੰ ਵਿਖਾ ਦੇ ਵੀ ਆਹ ਵੇਖੋ, ਆਹ ਤੁਹਾਡੀ ਜ਼ਮੀਨ ਜਾਇਦਾਦ ਤੁਹਾਡੀ ਆ, ਜਿੰਨਾ ਚਿਰ ਜਿੰਦੀ ਆ ਮੇਰੀ ਆ ਤੇ ਬਾਕੀ ਬਾਅਦ ਚ ਤੁਹਾਡੀ ਆ। ਉਦੋਂ ਤੂੰ ਸੁਣੀ ਨਹੀਂ ਕਿਸੇ ਦੀ ਗੱਲ, ਹੁਣ ਫਿਰ ਰੋ ਤੇ ਮੈਂ ਕੀ ਕਰਾਂ ਹੁਣ ਤੈਨੂੰ? ਹੁਣ ਬੈਠੀ ਆ ਮੂੰਹ ਲਮਕਾ ਕੇ, ਹੁਣ ਠਾਹ ਨੂੰ ਕਰਕੇ। ਉਦੋਂ ਤੂੰ ਬੜੀ ਪੋਤਰੇ ਤੇ ਦਿਆਲੂ ਹੋਈ ਹਾਂ, ਤੇ ਹੁਣ ਹੋਈ ਤੇ ਫਿਰ ਹੋਈ ਨਾ, ਮੈਂ ਕੀ ਕਰਾਂ ਹੁਣ?
ਤੇ ਮਾੜਾ ਕੀ ਕਰਤਾ ਮੈਂ ਜੇ ਗੱਲ ਨੂੰ ਰੋਂ
ਤੇ ਤੈਨੂੰ ਨਹੀਂ ਪਤਾ ਵੀ ਕਲਯੁੱਗ ਆ, ਕਲਯੁੱਗ 'ਚ ਇਦਾਂ ਹੀ ਹੁੰਦਾ ਵਾ। ਤੈਨੂੰ ਸਮਝ ਨਹੀਂ ਆਉਂਦੀ ਕਿ ਅੱਜ ਕੱਲ੍ਹ ਤੇ ਤੈਨੂੰ ਪਤਾ ਸਾਰਾ ਕੁਝ ਹੋਣ ਦੇ ਬਾਵਜੂਦ ਧੀ ਪੁੱਤ ਰੋਟੀ ਨਹੀਂ ਦਿੰਦੇ ਤੇ ਤੂੰ ਤਾਂ ਹੱਥ ਵੱਢ ਕੇ ਦੇਤੇ ਆ।
ਕਿਤਨਾ ਬੈਠੀ ਆਣ ਕੇ, ਮੈਨੂੰ ਨਹੀਂ ਚੱਲ ਜਾਣਾ।
ਮੇਰੀ ਗੱਲ ਸੁਣ ਮਾਤਾ, ਹੁਣ ਤੂੰ ਬੈਠੀ ਆ ਨਾ ਹਨਾ, ਹੁਣ ਤੂੰ ਮੈਨੂੰ ਨਹੀਂ ਘੱਟ ਕਰਨ ਦਿੰਦੀ, ਫੋਨ ਤੇ ਫੋਨ, ਆ ਜਾ ਆ ਜਾ ਆ ਜਾ। ਆ ਕੇ ਹੁਣ ਮੈਂ ਇੱਥੇ ਕੀ ਕਰਾਂ ਜਦੋਂ ਸਾਰਾ ਕੁਝ ਗਵਾਤਾ, ਤੇ ਹੁਣ ਇੱਥੇ ਮੈਂ ਕੀ ਕਰਾਂ ਆ ਕੇ ਦੱਸ?
ਨਹੀਂ, ਰੋਂਦੇ ਸੀ ਮੇਰੀ ਜਾਨ ਨੂੰ, ਤੇ ਮੈਂ ਕਿਹਾ ਖਰੇ ਮੇਰੀ ਜਾਨ ਸੌਖੀ ਹੋ ਜੂਗੀ।
ਹਾਂ, ਰੋਂਦੇ ਹੀ। ਉਹਨੇ ਵੀ ਮੇਰੇ ਨਾਲ ਬੂਥਾ ਬਣਾਇਆ, ਉਹ ਵੀ ਫੁੱਲੀ ਫਿਰਨ ਡਈ ਏ। ਉਹ ਮੈਂ ਉਹ ਪਰਾਂ ਵੇਖੀ ਉਹ ਤੇ ਕੀ ਪਤਾ, ਮੈਂ ਦੱਸਣ ਡਈ ਵੀ ਉਹ ਵੇਖ ਕੇ ਮੈਨੂੰ ਤੇ ਪਰਾਂ ਨੂੰ ਹੋ ਗਈ, ਪਰਲੇ ਕਮਰੇ ਨੂੰ ਆਈ ਨਹੀਂ ਐ ਨੂੰ।
ਕਿਉਂ ਕਿਉਂ ਫੁੱਲੀ ਤੇਰੇ ਨਾਲ?
ਹੋਰ
ਇਹੋ ਤੇ ਕਲਯੁੱਗ ਦੀਆਂ ਨਿਸ਼ਾਨੀਆਂ ਨੇ।
ਕੱਲ ਜੂਨ ਸ਼ਰਤ ਜੇ ਮੈਂ ਤੈਨੂੰ ਰੋਕਿਆ ਤੇ ਫਿਰ ਰੋਕ ਨਹੀਂ ਸਕਦੀ, ਫਿਰ ਤੈਨੂੰ ਕਾਹਦੀ ਕਾਹਲੀ ਸੀ?
ਮੈਂ ਤੇ ਸੋਚਿਆ, ਮੈਂ ਹਾਂ ਆਂਦੇ ਜੂਆ ਤੇ ਚੱਲ ਮੈਂ ਨਾ ਕਰਾ ਦੇਣੀ, ਮੈਂ ਕੀ ਖਾਣ ਡਈ ਉਹਦੇ ਵਿੱਚੋਂ।
ਪਰ ਚੱਲੀ ਸੀ ਤੇਰੇ ਕੋਲ ਪੈਲੀ, ਤੂੰ ਪੈਲੀ ਨਿਕਲ ਕੇ ਤੇ ਭੱਜੀ ਜਾਣ ਡਈ ਸੀ ਜਿਹੜੀ ਤੂੰ ਫੜਨੀ ਸੀ ਪਿੱਛੇ ਜਾ ਕੇ, ਤੇ ਹੁਣ ਫਿਰ ਉਹ ਬਹਿ ਜਾ ਹੁਣ ਹੱਥ ਵਢਾ ਕੇ, ਤੇ ਮੈਂ ਕੀ ਕਰਾਂ ਦੱਸ ਨਾ। ਆਪਣੀ ਤੂੰ ਵਿਗਾੜੀ ਵਿਗਾੜੀ ਸੀ ਨਾ, ਹੁਣ ਮੇਰੀ ਵੀ ਵਿਗਾੜਦੀ ਹੈ। ਹੁਣ ਉਹਦੇ ਬੂਥਾ ਪਰਾਂ ਨੂੰ ਬਣਾ ਕੇ ਗਈ ਹੈ ਤੇ ਉਹ ਆਂਦੀ ਇਹੋ ਉਹਦਾ ਤੇ ਇਹੋ ਹੀ ਹੋਣਾ ਵੀ ਘਰੇ ਕੁੜੀ ਵੀ ਇਹੋ ਚਾਹੁੰਦੀ ਸੀ ਹਨਾ, ਵੀ ਕੋਈ ਕੁੜੀ ਇਹਦੇ ਹੱਕ ਵਿੱਚ ਬੋਲਦੀ। ਹੁਣ ਉਹ ਕੱਲ ਨੂੰ ਮੈਨੂੰ ਮਿਲਣ ਕਰਨਗੇ, ਦੱਸੀ ਜਰਾ ਮੈਨੂੰ।
ਤੇ ਕੁੜੀ ਨੇ ਕੀ ਮਾੜਾ ਸੋਚਦਾ ਇਹਨਾਂ ਦਾ? ਕੁੜੀ ਨੇ ਤੇ ਕਿਹਾ ਕੱਲ ਨੂੰ ਕਰਾਉਣੀ, ਅੱਜ ਕਰਾ ਦੇਣਾ।
ਨਹੀਂ, ਉਹ ਤੇ ਤੇਰੀ ਗੱਲ ਠੀਕ ਹੈ, ਪਰ ਹੁਣ ਮੇਰੀ ਇੱਕ ਧਿਆਨ ਨਾਲ ਗੱਲ ਸੁਣ, ਮੈਂ ਤੈਨੂੰ ਕਦੋਂ ਇੰਨੀ ਗੱਲ ਕਹੀ? ਮੈਂ ਤੈਨੂੰ ਇੰਨੀ ਗੱਲ ਕਹੀ ਸੀ ਨਾ ਕਰਵਾ, ਤੈਨੂੰ ਮੈਂ ਇਹ ਗੱਲ ਕਹੀ, ਮੈਂ ਤੈਨੂੰ ਕਿੱਦਣ ਸਲਾਹ ਦੇਤੀ ਸੀ ਕਰਵਾ ਲੈ। ਮੈਂ ਤੈਨੂੰ ਉਦੋਂ ਜਦੋਂ ਮੇਰੇ ਕੋਲ ਗਈ ਹਾਂ, ਤੈਨੂੰ ਮੈਂ ਇਹੋ ਗੱਲ ਕਹੀ ਨਾ ਕਿ ਮੰਮੀ ਨਾ ਕਰਵਾਈ ਪੈਲੀ, ਨਾ ਕਰਵਾਈ, ਪਰ ਤੂੰ ਹਟੀ ਨਹੀਂ, ਤੂੰ ਕਰਵਾ ਕੇ ਛੱਡਿਆ ਆਪਣਾ ਕੰਮ ਤੇ ਫਿਰ ਰੋਹ ਬਹਿ ਗਈ। ਹੁਣ ਮੈਂ ਕੀ ਕਰਾਂ? ਹਾਂ, ਹੁਣ ਸਿਆਪੇ ਬਾਅਦ ਮੇਰੇ ਬਾਅਦ ਇੱਥੇ ਕੱਲ ਨੂੰ ਆ ਜੀ ਫਿਰ ਮੇਰੇ ਦਰ ਤੇ ਕੱਢ ਦੇਣਗੇ ਤੈਨੂੰ ਘਰੋਂ ਬਾਹਰ, ਤੇ ਨਹੀਂ ਪਤਾ ਜੋ ਹੁੰਦਾ ਤੇ ਹੁਣ ਸਹੀ ਗੱਲ ਚੁੱਪ ਕਰ। ਆਹੋ, ਹੁਣ ਕੱਲ ਨੂੰ ਮੇਰੇ ਨਾ ਆ ਕੇ ਜਦੋਂ ਦਰਵਾਜ਼ਿਆਂ ਤੇ ਪੈ ਗਈ ਹੁਣ ਪੰਗੇ ਜਿਹੇ ਪਾ ਕੇ ਤੇ ਮੇਰੇ।
ਸਤਿ ਸ਼੍ਰੀ ਅਕਾਲ ਭੂਈ ਜੀ।
ਸਤਿ ਸ਼੍ਰੀ ਅਕਾਲ। ਤੇ ਕਾਹਲੀ ਅੱਜ ਕੀ ਹਾਲ ਆ? ਵੇਖ ਲਾ ਆਪਣੀ ਕੀਤੀਆਂ, ਅਗਲੀ ਮੇਰੇ ਤੋਂ ਵੀ ਵਿਗਾੜਤੀਆਂ ਸੀ ਨਾ, ਨਾਲੇ ਸਾਰਾ ਕੁਝ ਗਵਾਤਾ।
ਤੈਨੂੰ ਯਕੀਨ ਹੋ ਜਾਊਗਾ ਨਾ ਵਾਕਿਆ ਮਾਂ ਨਾਲ ਕਰਦੀਆਂ ਹੋਣੀਆਂ ਏਦਾਂ।
ਨਹੀਂ, ਨਾਲੇ ਸਾਰਾ ਕੁਝ ਗਵਾ ਲਿਆ ਈ ਉਹ, ਤੇ ਨਾਲੇ ਉੱਤੋਂ ਉਹ ਵੇਖ ਲਾ ਕਿਤੇ ਕੁੜੀ ਨੇ ਮੂੰਹ ਸਿਰ ਨਾ ਬੋਲੀ ਮੇਰੇ ਨਾਲ, ਤੇ ਜੇ ਮਾਂ ਵਾ ਤੇ ਮਾਂ ਪਰਾਂ ਨੂੰ ਮੂੰਹ ਵੱਟ ਗਏ, ਮੇਰੇ ਲਈ ਲੰਘ ਗਈ ਲਾਗੋਂ ਦੀ।
ਤੈਨੂੰ ਚੰਗੀ ਤਰ੍ਹਾਂ ਪਤਾ ਲੱਗ ਜੂ ਵੀ ਵਾਕਿਆ ਮੇਰੀ ਮਾਂ ਨਾਲ ਵੀ ਕਰਦੀਆਂ ਹੋਣੀਆਂ ਵਾ।
ਮਾਂ ਨੇ ਤੇ ਮੰਮੀ ਉਹਨਾਂ ਕਰਨਾ ਸੀਗਾ ਫਿਰ ਜਦੋਂ ਤੈਨੂੰ ਜਦੋਂ ਕਿਹਾ ਸੀਗਾ ਕਿ ਚੰਗੇ ਭਲੇ ਤੇਰੇ ਸੇਵਾ ਕਰਦੇ ਸੀ, ਸਾਰਾ ਕੁਝ ਕਰਦੇ ਸੀਗੇ, ਤੇ ਰਹਿਣ ਦਿੰਦੀ ਉਹ ਨਾ ਦਿੰਦੀ ਉਹ ਉਹਨਾਂ ਨੂੰ, ਤੈਨੂੰ ਕਾਹਦੀ ਕਾਹਲੀ ਪੈ ਗਈ ਸੀ ਵੀ ਜਾਂ ਤੂੰ ਤੇਰੀ ਉੱਥੇ ਟਿਕਟ ਕੱਟੀ ਸੀਗੀ ਕੈਨੇਡਾ ਦੀ, ਤੂੰ ਚੱਲੀ ਸੀ, ਚੱਲ ਜਹਾਜ਼ੇ ਚੜ੍ਹਨ ਲੱਗੀ ਸੀ,
ਉਹ ਮੈਨੂੰ ਪਤਾ ਹੀ ਨਾ ਕਿੰਨਾ ਕੁ ਖਰੁੰਡ ਖਰੁੰਡ ਖਾਂਦੇ ਆ ਮੈਨੂੰ।
ਤੇ ਹੁਣ ਸੌਖੀ ਆ, ਤੇ ਮੈਂ ਕੀ ਕਰਾਂ ਦੱਸਣਾ ਹੁਣ।
ਤੇ।
ਚੱਲ ਮਾਤਾ, ਹੁਣ ਜਿੱਦਾਂ ਨਜਿੱਠੀ ਜਾਂਦੀ ਤੈਨੂੰ ਜੇਠ ਲਾ, ਹੁਣ ਮੈਨੂੰ ਨੀ ਪਤਾ, ਤੂੰ ਜਾਣ ਤੇਰਾ ਕੰਮ ਜਾਣੇ। ਚੱਲੀ ਮੈਂ ਹੁਣ ਬਾਏ। ਆਹ, ਆਪੇ ਕਰਕੇ ਉਦੋਂ ਸੁਣਦੀ ਨਹੀਂ ਕਿਸੇ ਦੀ ਗੱਲ, ਹੁਣ ਮੈਂ ਕੀ ਕਰਾਂ।
ਕਿੱਡੀ ਹੁਣ ਕੁੜੀ ਨੂੰ ਫੋਨ ਕੀਤਾ ਹੋਣਾ ਨਾ, ਹੁਣ ਕੁੜੀ ਆਈ, ਉਹਨੂੰ ਕਹਿਣ ਡਈ ਇਹ ਮੇਰੇ ਨਾਲ ਇਸ ਤਰ੍ਹਾਂ ਕੀਤਾ, ਇਸ ਤਰ੍ਹਾਂ ਕੀਤਾ। ਆਵਾਜ਼ਾਂ ਮਾਰਦੀ, ਬਾਂਗਾਂ ਮਾਰਦੀ ਰਹਿੰਦੀ ਸੀ, ਤੂੰ ਮੈਨੂੰ ਘੱਟ ਤਸੀਹੇ ਦਿੱਤੇ ਆ? ਹੁਣ ਵੇਖ ਇਸ ਤਰ੍ਹਾਂ ਦੁੱਖ ਹੁੰਦਾ ਈ, ਜਿਸ ਤਰ੍ਹਾਂ ਤੂੰ ਮੈਨੂੰ ਤਸੀਹੇ ਦਿੰਦੀ ਰਹੀ ਨਾ, ਇਸ ਤਰ੍ਹਾਂ ਹੀ ਵੇਖੀ ਤੈਨੂੰ ਮੈਂ ਤਸੀਹੇ ਨਾ ਦਿੱਤੇ ਤੇ ਮੇਰਾ ਨਾਂ ਵਟਾ ਦੀ ਬਹੁਤੀ ਹੈ। ਤੇ ਉਹ ਜਿਹੜੀ ਦੂਜੀ, ਤੈਨੂੰ ਵੀ ਨਾ ਮੈਂ ਪੁੱਛਿਆ ਕਿਛਿਆ। ਜਦੋਂ ਮੈਂ ਤੈਨੂੰ ਫੋਨ ਕੀਤਾ ਹਨਾ, ਉਦੋਂ ਤੂੰ ਇੱਕ ਵਾਰੀ ਵੀ ਨੀ ਮੂੰਹ ਫੁੱਟੀ ਵੀ ਮੰਮੀ ਮੇਰੇ ਕੋਲ ਆਏ ਆ। ਤੇ ਹੁਣ ਵੇ ਅੱਜ ਕਿੱਡੀ ਛੇਤੀ ਆ ਕੇ ਤੇ ਚਾਹ ਪਾਣੀ ਭਾਲਦੀ ਆ। ਤੈਨੂੰ ਇਸ ਤਰ੍ਹਾਂ ਹੀ ਬਦਰੰਗ ਨਾ ਮੋੜਿਆ, ਹੁਣ ਤੂੰ ਵੀ ਵੇਖੇਂਗੀ ਐ ਐ ਕਰਕੇ ਕਿ ਮੇਰਾ ਭਰਾ ਭਰਜਾਈ ਨਹੀਂ ਆਉਂਦੇ। ਹੁਣ ਤੈਨੂੰ ਨਾ ਦਿਖੇ ਜਿਹੜਾ ਤੈਨੂੰ ਤਿਉਹਾਰਾਂ ਤੇ ਜਾਂਦੇ ਹਨਾ, ਜਿਹੜੇ ਸੂਟ ਨੂੰ ਹੱਥ ਪਾਉਣੀ ਉਹ ਸੂਟ ਲੈ ਕੇ ਦਿੰਨੇ ਹਾਂ, ਤੇ ਹੁਣ ਨਾ ਤੈਨੂੰ ਮਿਲਿਆ ਕੁਛ ਵੀ। ਜਿਸ ਤਰ੍ਹਾਂ ਹੁਣ ਤੂੰ ਕੀਤੀ ਹੈ ਨਾ ਮੇਰੇ ਨਾਲ, ਚੰਗਾ ਭਲਾ ਇੱਜ਼ਤ ਮਾਨ ਕਰੀਦਾ ਸੀ ਇਹਦਾ, ਇਹਨੇ ਹੁਣ ਆਪਣੀ ਇੱਜ਼ਤ ਆਪੇ ਹੀ ਘਟਾਈ ਆ। ਹੁਣ ਨੀ ਇਹਨੂੰ ਮੈਂ ਪੁੱਛਣਾ ਕਿਛਣਾ।
ਜਿਹੜੇ ਇਹਨੇ ਕੰਡੇ ਸਾਡੇ ਅੱਗੇ ਬੀਜੇ ਸੀ ਨਾ, ਹੁਣ ਇਹਦੇ ਅੱਗੇ ਬੀਜੇ ਜਾਣਗੇ ਨਾ। ਆਣ ਕੇ ਨੱਕ ਚੜਾ ਚੜਾ ਗੱਲਾਂ ਕਰਦੀ ਹੁੰਦੀ ਸੀ, ਮੈਨੂੰ ਕਿਹੜੀਆਂ ਗੱਲਾਂ ਭੁੱਲ ਗਈਆਂ ਵਾ। ਕਦੀ ਭਾਂਡੇ ਨਹੀਂ ਇਹ ਚੰਗੇ ਮਾਂਜਦੀ, ਕਦੀ ਰੋਟੀ ਪਾਣੀ ਨਹੀਂ ਚੰਗਾ ਬਣਾਉਂਦੀ, ਕਿਤੇ ਰੋਟੀ ਪਤਲੀ, ਕਿਤੇ ਮੋਟੀ, ਕਿਤੇ ਮਾਸਾ ਮਾਸਾ ਜਿੰਨੀਆਂ ਰੋਟੀਆਂ ਬਣਾਉਂਦੀ ਆ, ਢਿੱਡ ਵੀ ਨਹੀਂ ਭਰਦਾ। ਗੱਲਾਂ ਕਰਦੀ ਸੀ ਨਾ ਇਸ ਤਰ੍ਹਾਂ ਆਣ ਕੇ ਵੰਨ ਸਵੰਨੀਆਂ। ਹੁਣ ਤੂੰ ਪਾਣੀ ਦੇ ਘੁੱਟ ਨੂੰ ਤਰਸੇਂਗੀ, ਤੈਨੂੰ ਨਾ ਮੈਂ ਪਾਣੀ ਪੁੱਛਿਆ। ਹੁਣ ਸਮਝ ਕੇ ਤੂੰ ਤੇਰੇ ਪੇਕਿਆਂ ਦਾ ਰਾਹ ਜਿਹੜਾ ਨਾ ਹਮੇਸ਼ਾ ਲਈ ਬੰਦ ਹੋ ਗਿਆ। ਮੈਂ ਨਹੀਂ ਪੁੱਛਣਾ ਹੁਣ। ਮੈਂ ਕਹਿੰਦੇ ਨਾ ਵੀ ਜਿਹੜਾ ਵਾ ਬਦਲਾ ਛੇਤੀ ਲਿਆ ਜਾਂਦਾ ਵਾ, ਰੱਬ ਨੇ ਤੇ ਹੁਣ ਮੇਰੀ ਨੇੜੇ ਹੋ ਕੇ ਸੁਣੀ। ਜੋ ਜੋ ਮੇਰੇ ਨਾਲ ਤੁਸੀਂ ਮਾਵਾਂ ਧੀਆਂ ਨੇ ਕੀਤਾ ਵਾ ਨਾ, ਹੁਣ ਨਾ ਮੈਂ ਬਦਲਾ ਲਊਂਗੀ ਤੇ ਮੇਰਾ ਨਾਂ ਵਟਾ ਦਿਓ, ਉਸ ਤਰ੍ਹਾਂ ਹੀ ਕਰੂੰਗੀ ਮੈਂ ਹੁਣ ਤੁਹਾਡੇ ਨਾਲ ਸੇਮ। ਤੁਸੀਂ ਜਿਸ ਤਰ੍ਹਾਂ ਦਾ ਕੋਈ ਹੋਵੇ ਨਾ, ਉਹਨੂੰ ਉਸ ਤਰ੍ਹਾਂ ਦਾ ਕਰਾਰਾ ਜਵਾਬ ਮਿਲਦਾ ਹੁੰਦਾ ਵਾ। ਉਦੋਂ ਦੀ ਮੈਂ ਚੁੱਪ ਕਰਕੇ ਤੇ ਮੈਂ ਗੱਲਾਂ ਇਹਦੇ ਨਾ ਝੋਲੀ ਪਾਉਂਦੀ ਰਹੀ ਹਾਂ। ਜਿੰਨੇ ਆਉਣਾ ਗੱਲਾਂ ਕਰਕੇ ਗਾਂਹ ਜਾਣਾ। ਨਨਾਣ ਆਉਂਦੀ ਉਹ ਤੋਂ ਵੱਧ, ਅੱਗੇ ਨਹੀਂ ਸੱਸ ਟਿਕਣ ਦਿੰਦੀ ਤੇ ਉਹਨੇ ਵੀ ਆਣ ਕੇ ਪੁੱਛਣਾ ਗਿੱਛਣਾ ਨਹੀਂ ਮੈਨੂੰ, ਸਿੱਧੀਆਂ ਹੀ ਗੱਲਾਂ ਕਰੀ ਜਾਣੀਆਂ ਬਿਨ ਮਤਲਬ ਤੋਂ ਹੀ। ਜਿਹੜਾ ਇਲਜ਼ਾਮ ਨਹੀਂ ਮੇਰੇ ਤੇ ਲਾਉਣ ਵਾਲਾ, ਉਹ ਵੀ ਇਹ ਲਾਉਂਦੀਆਂ ਰਹੀਆਂ। ਤੇ ਹੁਣ ਜਿਸ ਤਰ੍ਹਾਂ ਦਾ ਇਹ ਬੀਜਿਆ ਸੀ ਨਾ ਇਹਨਾਂ ਨੇ, ਉਸ ਤਰ੍ਹਾਂ ਦਾ ਹੀ ਹੁਣ ਵੱਢਣਾ ਪੈਂਦਾ ਵਾ। ਆਤਮ ਵਿਸ਼ਵਾਸ ਨੂੰ ਇਹਨਾਂ ਨੇ ਮੇਰੇ ਨਾਲ ਠੇਸ ਪਹੁੰਚਾਈ ਸੀ ਨਾ, ਤੇ ਹੁਣ ਜਦੋਂ ਆਪ ਨੂੰ ਪਹੁੰਚੀ, ਹੁਣ ਵੇਖੀ ਇਹ ਖੂਨ ਦੇ ਆਂਸੂ ਨਾ ਰੋਣਗੀਆਂ ਮਾਵਾਂ ਧੀਆਂ ਤੇ ਆਖੀਂ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਅਸੀਂ ਇੱਕ ਫੇਰ ਛੋਟਾ ਜਿਹਾ ਉਪਰਾਲਾ ਕੀਤਾ ਹੈ ਵੀਡੀਓ ਬਣਾਉਣ ਵਾਸਤੇ। ਵੀਡੀਓ ਅਸੀਂ ਬਣਾਈ ਹੈ ਜਾਇਦਾਦ ਦਾ ਲਾਲਚ। ਕੁਛ ਕੁ ਘਰਾਂ ਵਿੱਚ ਇਸ ਤਰ੍ਹਾਂ ਕੀਤਾ ਜਾਂਦਾ ਕਿ ਬਜ਼ੁਰਗਾਂ ਨੂੰ ਸਿਰਫ ਜਾਇਦਾਦ ਦੀ ਖਾਤਰ ਹੀ ਪੁੱਛਿਆ ਜਾਂਦਾ ਵਾ। ਆਪਣੇ ਨਾਂ ਤੇ ਜਾਇਦਾਦ ਲਵਾ ਕੇ ਮੁੜ ਕੇ ਬਜ਼ੁਰਗਾਂ ਦੀ ਕੋਈ ਕੇਅਰ ਨਹੀਂ ਕੀਤੀ ਜਾਂਦੀ, ਕੋਈ ਨਹੀਂ ਉਹਨਾਂ ਨੂੰ ਪੁੱਛਦਾ। ਪਰ ਇਸ ਤਰ੍ਹਾਂ ਕੁਛ ਕੁ ਘਰਾਂ ਵਿੱਚ ਕੀਤਾ ਜਾਂਦਾ, ਜ਼ਿਆਦਾਤਰ ਨਹੀਂ ਕੀਤਾ ਜਾਂਦਾ। ਪਰ ਸਾਡੇ ਘਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਅਸੀਂ ਬਜ਼ੁਰਗਾਂ ਦਾ ਪੂਰਾ ਆਦਰ ਸਤਿਕਾਰ ਕਰੀਦਾ ਵਾ। ਇਹ ਸਿਰਫ ਜਸਟ ਇੱਕ ਵੀਡੀਓ ਹੀ ਬਣਾਈ ਆ ਤੇ ਇਸ ਤਰ੍ਹਾਂ ਹੀ ਸਾਨੂੰ ਤੁਸੀਂ ਆਪਣਾ ਪਿਆਰ ਦਿੰਦੇ ਰਹੋ। ਸਾਡੀ ਵੀਡੀਓ ਵੇਖੋ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। Vehra Punjab Da ਸਾਡੇ ਚੈਨਲ ਦਾ ਨਾਮ ਆ। ਸਾਰਿਆਂ ਦਾ ਧੰਨਵਾਦ।